ਸਤਿ ਸ਼੍ਰੀ ਅਕਾਲ ਜੀ। ਮੰਮੀ ਜੀ, ਕੱਲ੍ਹ ਤੋਂ ਬੱਚਿਆਂ ਦੀਆਂ ਛੁੱਟੀਆਂ ਸ਼ੁਰੂ ਹੋ ਗਈਆਂ ਆ ਤੇ ਮੈਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਆਪਣੇ ਪੇਕੇ ਜਾਣ ਦਾ ਪ੍ਰੋਗਰਾਮ ਬਣਾ ਰਹੀ ਸੀ। ਇੱਕ ਦੋ ਦਿਨ ਵਿੱਚ ਮੇਰੀ ਭਾਬੀ ਵੀ ਆਪਣੇ ਬੱਚਿਆਂ ਨਾਲ ਘੁੰਮਣ ਦਾ ਪ੍ਰੋਗਰਾਮ ਬਣਾ ਰਹੀ ਆ, ਤਾਂ ਉਹਦੇ ਵਾਪਸ ਆਉਣ ਤੋਂ ਬਾਅਦ ਮੈਂ ਵੀ ਆਪਣੇ ਪੇਕੇ ਚਲੀ ਜਾਊਂਗੀ। ਤੇ ਮੰਮੀ ਜੀ, ਜੋਤੀ ਦੇ ਸਕੂਲ ਵਿੱਚ ਵੀ ਛੁੱਟੀਆਂ ਹੋ ਰਹੀਆਂ ਆ, ਤਾਂ ਤੁਸੀਂ ਜੋਤੀ ਨੂੰ ਕਹਿ ਦਿਓ ਕਿ ਉਹ ਵੀ ਕੁਝ ਦਿਨ ਸਾਡੇ ਨਾਲ ਆ ਕੇ ਰਹਿ ਲਵੇ। ਬਹੂ, ਤੈਨੂੰ ਤਾਂ ਪਤਾ ਆ ਨਾ ਕਿ ਮੇਰੀ ਕੁੜੀ ਆਪਣੇ ਸਹੁਰਿਆਂ ਤੋਂ ਕਿੰਨੀ ਪਰੇਸ਼ਾਨ ਰਹਿੰਦੀ ਆ। ਦੋ ਜੋੜੇ ਬੱਚੇ ਆ ਉਹਦੇ ਤੇ ਘਰ 'ਚ ਉਹਦੀ ਕੋਈ ਵੀ ਮਦਦ ਨਹੀਂ ਕਰਦਾ, ਨਾ ਉਹਦੀ ਸੱਸ ਨਾ ਜਠਾਣੀ ਬੱਚਿਆਂ ਨੂੰ ਪਾਲਣ ਵਿੱਚ ਉਹਦਾ ਕੋਈ ਸਾਥ ਦਿੰਦੀ ਆ। ਵਿਚਾਰੀ ਨੌਕਰੀ ਵੀ ਕਰਦੀ ਆ ਤੇ ਬੱਚੇ ਵੀ ਪਾਲਦੀ ਆ, ਇਕੱਲੀ ਜਾਨ ਕੀ ਕੀ ਕਰੇ। ਮੰਮੀ ਜੀ, ਮੈਂ ਆਪਣੀਆਂ ਛੁੱਟੀਆਂ ਦਾ ਪ੍ਰੋਗਰਾਮ ਬਣਾਇਆ ਆ, ਇਸੇ ਲਈ ਕਹਿ ਰਹੀ ਸੀ ਕਿ ਕੁਝ ਦਿਨ ਉਹ ਵੀ ਸਾਡੇ ਨਾਲ ਆ ਕੇ ਰਹਿ ਲਵੇ ਤੇ ਫਿਰ ਮੈਂ ਪੇਕੇ ਚਲੀ ਜਾਊਂਗੀ, ਤਾਂ ਉਹਨੂੰ ਵੀ ਮੇਰੇ ਨਾਲ ਕੋਈ ਗਿਲਾ ਨਹੀਂ ਰਹੂਗਾ ਕਿ ਮੈਂ ਆਈ ਹਾਂ ਤਾਂ ਭਾਬੀ ਪੇਕੇ ਚਲੀ ਗਈ ਆ। ਉਦੋਂ ਤੱਕ ਮੇਰੀ ਭਾਬੀ ਵੀ ਆ ਜਾਊਗੀ ਤਾਂ ਮੈਂ ਚਲੀ ਜਾਊਂਗੀ, ਤਾਂ ਬਾਅਦ ਵਿੱਚ ਜੋਤੀ ਦੀ ਮਰਜ਼ੀ ਕਿ ਉਹਨੇ ਵਾਪਸ ਜਾਣਾ ਆ ਜਾਂ ਇੱਥੇ ਰਹਿਣਾ ਆ ਕੁਝ ਦਿਨ ਹੋਰ। ਰਮਨ, ਤੂੰ ਤਾਂ ਪ੍ਰੋਗਰਾਮ ਪੱਕਾ ਬਣਾ ਕੇ ਬਹਿ ਗਈ ਆ, ਘੱਟ ਤੋਂ ਘੱਟ ਮੈਨੂੰ ਤਾਂ ਪੁੱਛ ਲਿਆ ਹੁੰਦਾ ਕਿ ਛੁੱਟੀਆਂ 'ਚ ਕੀ ਕਰਨਾ ਆ। ਠੀਕ ਆ, ਜੇ ਤੁਹਾਡਾ ਕੋਈ ਹੋਰ ਪ੍ਰੋਗਰਾਮ ਆ ਤਾਂ ਦੱਸ ਦਿਓ, ਉਸੇ ਹਿਸਾਬ ਨਾਲ ਮੈਂ ਆਪਣਾ ਪ੍ਰੋਗਰਾਮ ਬਣਾ ਲੈਂਦੀ ਆ। ਰਮਨ, ਜੋਤੀ ਦੇ ਸਹੁਰੇ ਵੀ ਉਹਦੀ ਨਨਾਣ ਆ ਰਹੀ ਆ, ਤਾਂ ਉਹ ਵੀ ਇਹੀ ਸੋਚ ਰਹੀ ਆ ਕਿ ਉਹ ਕੁਝ ਦਿਨਾਂ ਬਾਅਦ ਆ ਜਾਊਗੀ ਜਦੋਂ ਉਹਦੀ ਨਨਾਣ ਹੋ ਕੇ ਚਲੀ ਜਾਊਗੀ। ਠੀਕ ਆ ਮੰਮੀ ਜੀ, ਤੁਸੀਂ ਜੋਤੀ ਨੂੰ ਕਹਿ ਦਿਓ ਕਿ ਆਪਣੇ ਬੱਚਿਆਂ ਨੂੰ ਆਪਣੇ ਨਾਲ ਲੈ ਜਾਵੇ ਤਾਂ ਕਿ ਮੈਂ ਵੀ ਆਪਣੇ ਪੇਕੇ ਜਾਣ ਦੀ ਤਿਆਰੀ ਕਰ ਸਕਾਂ। ਇਹਦੇ ਵਿੱਚ ਬੱਚਿਆਂ ਦੀ ਕੀ ਗਲਤੀ ਆ ਜਿਹੜਾ ਤੂੰ ਉਹਨਾਂ ਨੂੰ ਵਾਪਸ ਭੇਜਣਾ ਚਾਹ ਰਹੀ ਆ? ਬੱਚੇ ਤਾਂ ਮੇਰੇ ਕੋਲ ਹੀ ਰਹਿਣਗੇ ਜਦੋਂ ਤੱਕ ਜੋਤੀ ਨਹੀਂ ਆ ਜਾਊਗੀ। ਤੂੰ ਨਹੀਂ ਜਾ ਸਕਦੀ। ਵੈਸੇ ਵੀ ਬੱਚਿਆਂ ਨੂੰ ਭੇਜਣ ਦੀ ਗੱਲ ਤੂੰ ਕਿਉਂ ਕਰ ਰਹੀ ਆ? ਉਹਨਾਂ ਨੂੰ ਤਾਂ ਮੈਂ ਹੀ ਸਾਂਭ ਰਹੀ ਆ ਨਾ, ਤੂੰ ਕਿਉਂ ਪਰੇਸ਼ਾਨ ਹੋ ਰਹੀ ਆ? ਬੱਚੇ ਮੇਰੀ ਕੁੜੀ ਦੇ ਆ, ਜਦੋਂ ਸਹੁਰੇ ਘਰ ਉਹਦੀ ਕੋਈ ਸਪੋਰਟ ਨਹੀਂ ਕਰਦਾ ਤਾਂ ਵਿਚਾਰੀ ਕੀ ਕਰੇ? ਇਸੇ ਲਈ ਤਾਂ ਉਹ ਬੱਚਿਆਂ ਨੂੰ ਸਵੇਰੇ ਸਕੂਲ ਜਾਂਦੇ ਸਮੇਂ ਇੱਥੇ ਮੇਰੇ ਕੋਲ ਛੱਡ ਕੇ ਚਲੀ ਜਾਂਦੀ ਆ ਤੇ ਸ਼ਾਮ ਨੂੰ ਲੈ ਜਾਂਦੀ ਆ ਵਿਚਾਰੀ ਮੇਰੀ ਧੀ। ਤਾਂ ਹੀ ਤਾਂ ਮੰਮੀ ਜੀ ਮੈਂ ਕਹਿ ਰਹੀ ਸੀ ਕਿ ਉਹ ਇੱਥੇ ਆ ਕੇ ਕੁਝ ਦਿਨ ਆਰਾਮ ਕਰ ਲਵੇ ਤਾਂ ਕਿ ਮੈਂ ਬੇਫਿਕਰ ਹੋ ਕੇ ਚਲੀ ਜਾਵਾਂ। ਵੈਸੇ ਤੈਨੂੰ ਕਿਹੜੀ ਚੀਜ਼ ਦੀ ਫਿਕਰ ਆ? ਮੇਰੀ ਕੁੜੀ ਦੇ ਬੱਚੇ ਤੈਨੂੰ ਕਿਹੜਾ ਤੰਗ ਕਰਦੇ ਆ? ਪੂਰਾ ਦਿਨ ਤਾਂ ਉਹਨਾਂ ਨੂੰ ਲੈ ਕੇ ਮੈਂ ਹੀ ਬੈਠੀ ਰਹਿੰਦੀ ਆ, ਤੂੰ ਕੀ ਕਰਦੀ ਆ ਇਹਨਾਂ ਵਿਚਾਰਿਆਂ ਦਾ? ਇੱਕ ਦੁੱਧ ਹੀ ਤਾਂ ਗਰਮ ਕਰਕੇ ਦੇਣਾ ਪੈਂਦਾ ਆ ਤੈਨੂੰ, ਕਿਉਂਕਿ ਦੋਵੇਂ ਬੱਚੇ ਮੰਜੀ ਤੇ ਇਕੱਠੇ ਨਹੀਂ ਬਹਿ ਸਕਦੇ, ਥੱਲੇ ਡਿੱਗ ਪੈਂਦੇ ਆ, ਤੇ ਵੈਸੇ ਵੀ ਹੁਣ ਥੋੜਾ ਬਹੁਤ ਚੱਲਣ ਲੱਗੇ ਆ, ਤਾਂ ਧਿਆਨ ਤਾਂ ਮੈਂ ਹੀ ਰੱਖਣਾ ਆ ਇਹਨਾਂ ਦਾ। ਵੈਸੇ ਵੀ ਤੇਰੇ ਬੱਚੇ ਹੁਣ ਵੱਡੇ ਹੋ ਗਏ ਆ ਤੇ ਇਹਨਾਂ ਦੋਵਾਂ ਬੱਚਿਆਂ ਨੂੰ ਜੇ ਸੰਭਾਲਣ ਵਿੱਚ ਮੇਰੀ ਮਦਦ ਕਰ ਵੀ ਦਵੇਂਗੀ ਤਾਂ ਤੇਰਾ ਕੀ ਵਿਗੜ ਜਾਊਗਾ? ਮੰਮੀ ਜੀ, ਤੁਸੀਂ ਬੋਲ ਰਹੇ ਹੋ ਕਿ ਇਹਨਾਂ ਦੋਵਾਂ ਬੱਚਿਆਂ ਨੂੰ ਮੈਂ ਹੀ ਸਾਂਭ ਰਹੀ ਹਾਂ। ਤੁਸੀਂ ਤਾਂ ਬਸ ਇਹਨਾਂ ਨਾਲ ਖੇਡਦੇ ਰਹਿੰਦੇ ਹੋ ਤੇ ਮੈਨੂੰ ਆਵਾਜ਼ਾਂ ਦਿੰਦੇ ਰਹਿੰਦੇ ਹੋ ਕਿ ਬੱਚਿਆਂ ਨੂੰ ਨਹਾਉਣਾ ਆ, ਕਦੇ ਇੱਕ ਨੂੰ ਦੁੱਧ ਚਾਹੀਦਾ ਆ ਤੇ ਦੂਜੇ ਦਾ ਡਾਈਪਰ ਬਦਲਣਾ ਆ, ਕਦੀ ਕੱਪੜੇ ਗੰਦੇ ਕਰ ਦਿੱਤੇ ਤੇ ਬਦਲ ਦੇ। ਮੰਮੀ ਜੀ, ਛੇ ਮਹੀਨਿਆਂ ਤੋਂ ਇਹ ਬੱਚੇ ਜਦੋਂ ਦਾ ਜੋਤੀ ਨੇ ਇਹਨਾਂ ਨੂੰ ਇੱਥੇ ਛੱਡਣਾ ਸ਼ੁਰੂ ਕਰ ਦਿੱਤਾ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਨਾ ਤਾਂ ਮੈਂ ਆਪਣੇ ਪੇਕੇ ਗਈ ਹਾਂ। ਤਾਂ ਕਿੰਨੇ ਰੋਕਿਆ ਆ ਤੈਨੂੰ ਪੇਕੇ ਜਾਣ ਤੋਂ? ਮੈਂ ਤੁਹਾਡੇ ਨਾਲ ਕੋਈ ਬਹਿਸ ਨਹੀਂ ਕਰਨੀ। ਇੰਨਾ ਬੋਲ ਕੇ ਰਮਨ ਆਪਣੇ ਕਮਰੇ ਵਿੱਚ ਚਲੀ ਗਈ ਤੇ ਉੱਥੇ ਬਹਿ ਕੇ ਸੋਚਣ ਲੱਗੀ ਕਿ ਕਿੰਨਾ ਵੀ ਕਰ ਲਵਾਂ ਇਹਨਾਂ ਦਾ, ਪਰ ਕੋਈ ਕਦਰ ਨਹੀਂ। ਅੱਜ ਤੋਂ ਨੌਂ ਸਾਲ ਪਹਿਲਾਂ ਜੋਤੀ ਦਾ ਵਿਆਹ ਹੋਇਆ ਸੀ ਤੇ ਉਹ ਸਹੁਰਿਆਂ ਤੋਂ ਜ਼ਿਆਦਾ ਪੇਕੇ ਹੀ ਰਹੀ ਸੀ। ਵਿਆਹ ਤੋਂ ਬਾਅਦ ਇੱਕ ਤਾਂ ਇਹ ਸਕੂਲ ਟੀਚਰ ਸੀ ਤੇ ਵਿਆਹ ਤੋਂ ਪਹਿਲਾਂ ਹੀ ਉਹ ਸਕੂਲ 'ਚ ਪੜ੍ਹਾਇਆ ਕਰਦੀ ਸੀ। ਉਹਦੇ ਸਹੁਰੇ ਤੇ ਪੇਕੇ ਇੱਕ ਹੀ ਸ਼ਹਿਰ ਵਿੱਚ ਸੀ। ਸਕੂਲ ਸਹੁਰਿਆਂ ਤੋਂ ਜਿੰਨੀ ਦੂਰ ਸੀ, ਓਨਾ ਹੀ ਪੇਕਿਆਂ ਤੋਂ ਵੀ ਸੀ। ਤਾਂ ਉਹਨਾਂ ਉਹਨੂੰ ਨਾ ਤਾਂ ਪੇਕਿਆਂ ਤੋਂ ਸਕੂਲ ਜਾਣ 'ਚ ਕੋਈ ਦਿੱਕਤ ਸੀ ਤੇ ਨਾ ਹੀ ਸਹੁਰਿਆਂ ਤੋਂ। ਬਸ ਉਹਦੇ ਕੋਲੋਂ ਘਰ ਦੇ ਕੰਮ ਨਹੀਂ ਸੀ ਹੁੰਦੇ, ਕਿਉਂਕਿ ਉਹਦਾ ਪਰਿਵਾਰ ਵੱਡਾ ਸੀ। ਸੱਸ ਸਹੁਰੇ ਦੇ ਨਾਲ ਘਰ ਵਿੱਚ ਜੇਠ ਜਠਾਣੀ ਵੀ ਸੀ, ਉਹਦੇ ਦੋ ਬੱਚੇ ਵੀ ਸੀ। ਉਹਦੀ ਜਠਾਣੀ ਘਰ ਦੇ ਹਰ ਕੰਮ ਵਿੱਚ ਨਿਪੁੰਨ ਸੀ। ਉਹ ਜੋਤੀ ਨੂੰ ਆਪਣੀ ਛੋਟੀ ਭੈਣ ਹੀ ਸਮਝਦੀ ਸੀ ਤੇ ਆਪਣੇ ਬੱਚਿਆਂ ਦੀ ਖਾਤਰ ਉਹਨੂੰ ਤਾਂ ਕੰਮ ਕਰਨਾ ਹੀ ਪੈਂਦਾ ਸੀ। ਪਰ ਜੋਤੀ ਘੱਟ ਹੀ ਕੰਮ ਕਰਦੀ ਸੀ, ਕਿਉਂਕਿ ਪੇਕੇ ਵੀ ਉਹਨੇ ਕਦੀ ਕੰਮ ਨੂੰ ਹੱਥ ਨਹੀਂ ਲਾਇਆ ਸੀ। ਉਹਦਾ ਕਹਿਣਾ ਸੀ ਕਿ ਜੇ ਨੌਕਰੀ ਕਰਕੇ ਪੈਸੇ ਕਮਾ ਸਕਦੇ ਹਾਂ ਤਾਂ ਪੈਸੇ ਖਰਚ ਕਰਕੇ ਨੌਕਰ ਵੀ ਤਾਂ ਰੱਖ ਸਕਦੇ ਹਾਂ। ਹੁਣ ਸਹੁਰੇ ਘਰ ਤਾਂ ਕੰਮ ਕਰਨਾ ਹੀ ਪੈਣਾ ਸੀ, ਤਾਂ ਉਹ ਝਗੜਾ ਕਰਨ ਲੱਗਦੀ ਸੀ, ਕਿਉਂਕਿ ਉਹਦੇ ਕੋਲੋਂ ਇੰਨੇ ਵੱਡੇ ਪਰਿਵਾਰ ਦਾ ਕੰਮ ਨਹੀਂ ਸੀ ਹੁੰਦਾ। ਬਸ ਉਹਨੂੰ ਬਣਿਆ ਬਣਾਇਆ ਹੋਇਆ ਚਾਹੀਦਾ ਸੀ, ਤਾਂ ਇਸ ਲਈ ਕੰਮ ਨਾ ਕਰਨ ਦੇ ਉਹ ਕਈ ਬਹਾਨੇ ਤਿਆਰ ਹੀ ਰੱਖਦੀ। ਸਹੁਰੇ ਵੀ ਘਰ ਵਿੱਚ ਸ਼ਾਂਤੀ ਰੱਖਣ ਲਈ ਉਹਨੂੰ ਪੇਕੇ ਭੇਜ ਦਿੰਦੇ। ਮਹੀਨੇ ਵਿੱਚ ਦਸ ਦਿਨ ਆਪਣੇ ਸਹੁਰੇ ਤੇ ਵੀਹ ਦਿਨ ਪੇਕੇ ਰਹਿੰਦੀ। ਤੇ ਜਦੋਂ ਦੋ ਜੁੜਵਾਂ ਬੱਚੇ ਹੋਏ ਤਾਂ ਆਪਣੀ ਮਾਂ ਨੂੰ ਕਿਹਾ ਕਿ ਦੋ ਬੱਚਿਆਂ ਨੂੰ ਮੈਂ ਕਿਵੇਂ ਪਾਲੂੰਗੀ, ਤਾਂ ਉਹਦੀ ਸੱਸ ਨੇ ਸਮਝਾਇਆ ਕਿ ਅਸੀਂ ਹਾਂ ਨਾ, ਤੇ ਇੰਨਾ ਵੱਡਾ ਆਪਣਾ ਪਰਿਵਾਰ ਆ, ਤੇਰੀ ਜਠਾਣੀ ਆ, ਉਹਦੇ ਵੀ ਦੋ ਬੱਚੇ ਆ, ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ, ਬਸ ਕੁਝ ਮਹੀਨੇ ਲਈ ਨੌਕਰੀ ਛੱਡ ਦੇ, ਜਦੋਂ ਬੱਚੇ ਕੁਝ ਵੱਡੇ ਹੋ ਜਾਣਗੇ ਤਾਂ ਫਿਰ ਨੌਕਰੀ ਕਰ ਲਵੀਂ। ਵੈਸੇ ਵੀ ਕਿਸ ਚੀਜ਼ ਦੀ ਕਮੀ ਆ ਜਿਹੜਾ ਤੂੰ ਨੌਕਰੀ ਕਰਨੀ ਆ। ਪਰ ਹਸਪਤਾਲ ਤੋਂ ਛੁੱਟੀ ਲੈ ਕੇ ਉਹ ਸਿੱਧਾ ਪੇਕੇ ਹੀ ਆ ਗਈ ਸੀ ਤੇ ਬਸ ਫਿਰ ਤਾਂ ਰਮਨ ਦੀ ਪਰੇਡ ਸ਼ੁਰੂ ਹੋ ਗਈ। ਦੋ ਮਹੀਨੇ ਕਿਵੇਂ ਲੰਘੇ ਉਹ ਤਾਂ ਰਮਨ ਹੀ ਜਾਣਦੀ ਸੀ। ਜੋੜੇ ਬੱਚੇ ਹੋਣ ਕਰਕੇ ਬੱਚੇ ਕਮਜ਼ੋਰ ਸੀ ਤਾਂ ਉਹਨਾਂ ਦਾ ਧਿਆਨ ਬਹੁਤ ਜ਼ਿਆਦਾ ਰੱਖਣਾ ਪੈਂਦਾ ਸੀ।
ਦੋ ਮਹੀਨੇ ਬਾਅਦ ਜੋਤੀ ਦੇ ਸਹੁਰੇ ਪ੍ਰੋਗਰਾਮ ਦਾ ਬਹਾਨਾ ਕਰਕੇ ਉਹਨੂੰ ਘਰ ਲੈ ਗਏ ਸੀ ਤੇ ਜਿਵੇਂ ਹੀ ਬੱਚੇ ਛੇ ਮਹੀਨੇ ਦੇ ਹੋਏ ਤਾਂ ਬਸ ਸਹੁਰਿਆਂ ਦੇ ਖਿਲਾਫ ਜਾ ਕੇ ਉਹਨੇ ਫਿਰ ਸਕੂਲ ਜਾਣਾ ਸ਼ੁਰੂ ਕਰ ਦਿੱਤਾ ਤੇ ਬੱਚਿਆਂ ਨੂੰ ਆਪਣੇ ਪੇਕੇ ਛੱਡ ਦਿੱਤਾ। ਰਮਨ, ਰਮਨ, ਜ਼ਰਾ ਬਾਹਰ ਆ ਕੇ ਵੇਖੀਂ ਤਾਂ ਚਿੰਟੂ ਨੇ ਕੀ ਕਰ ਦਿੱਤਾ ਆ। ਸੱਸ ਦੀ ਆਵਾਜ਼ ਸੁਣ ਕੇ ਰਮਨ ਜਿਵੇਂ ਹੀ ਅਤੀਤ ਵਿੱਚੋਂ ਵਰਤਮਾਨ ਵਿੱਚ ਆ ਗਈ ਹੋਵੇ, ਦੌੜ ਕੇ ਬਾਹਰ ਆਈ ਤਾਂ ਵੇਖਿਆ ਕਿ ਉਹਦੀ ਸੱਸ ਦੋਵਾਂ ਬੱਚਿਆਂ ਨੂੰ ਆਪਣੀ ਗੋਦੀ ਵਿੱਚ ਬਿਠਾ ਕੇ ਖਿਡਾ ਰਹੀ ਸੀ। ਤਾਂ ਖੇਡਦੇ ਹੋਏ ਚਿੰਟੂ ਨੇ ਮਿੰਟੂ ਦੇ ਵਾਲ ਫੜ ਲਏ ਸੀ ਤੇ ਛੱਡ ਹੀ ਨਹੀਂ ਰਿਹਾ ਸੀ। ਤਾਂ ਰਮਨ ਨੇ ਬੜੀ ਮੁਸ਼ਕਲ ਨਾਲ ਮਿੰਟੂ ਨੂੰ ਛੁਡਾਇਆ। ਇੰਨੀ ਦੇਰ ਵਿੱਚ ਜੋਤੀ ਵੀ ਆ ਗਈ। ਉਦੋਂ ਤੱਕ ਦੋਵੇਂ ਬੱਚੇ ਰੋ ਰਹੇ ਸੀ ਤੇ ਜ਼ੋਰ-ਜ਼ੋਰ ਨਾਲ ਚੀਕਾਂ ਮਾਰ ਰਹੇ ਸੀ। ਉਹਨਾਂ ਨੂੰ ਰੋਂਦਾ ਹੋਇਆ ਵੇਖ ਕੇ ਜੋਤੀ ਨੇ ਸਿੱਧਾ ਆਪਣੀ ਭਾਬੀ ਤੇ ਇਲਜ਼ਾਮ ਲਾ ਦਿੱਤੇ। ਇਹ ਕੀ ਆ ਭਾਬੀ, ਛੋਟੇ-ਛੋਟੇ ਦੋ ਬੱਚੇ ਨਹੀਂ ਸਾਂਭੇ ਜਾ ਰਹੇ ਤੁਹਾਡੇ ਦੋਵਾਂ ਕੋਲੋਂ? ਪਤਾ ਨਹੀਂ ਕੀ ਹੋਇਆ ਆ ਜਿਹੜਾ ਬੱਚੇ ਇੰਨਾ ਰੋ ਰਹੇ ਆ। ਪੂਰੇ ਮੁਹੱਲੇ ਵਿੱਚ ਉਹਨਾਂ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਤੁਸੀਂ ਕੀ ਕੀਤਾ ਆ ਇਹਨਾਂ ਨੂੰ? ਤੁਸੀਂ ਵੇਖ ਲਿਆ ਮੰਮੀ ਜੀ, ਮੇਰੇ ਕੀਤੇ ਦਾ ਕੀ ਇਨਾਮ ਦਿੱਤਾ ਜਾ ਰਿਹਾ ਆ? ਕੀ ਆਪਾਂ ਮਾਰਿਆ ਇਹਨਾਂ ਦੇ ਬੱਚਿਆਂ ਨੂੰ? ਇੱਕ ਤਾਂ ਉਹਨਾਂ ਨੂੰ ਇੱਥੇ ਛੱਡ ਜਾਂਦੀ ਆ, ਉਤੋਂ ਸਾਡੇ ਤੇ ਹੀ ਇਲਜ਼ਾਮ ਲਾ ਰਹੀ ਆ। ਵੇਖ ਲਓ ਮੰਮੀ ਜੀ। ਭਾਬੀ, ਤੁਹਾਡੇ ਕੀਤੇ ਦਾ ਹੀ ਇਨਾਮ ਦੇ ਰਹੀ ਆ। ਤੁਸੀਂ ਕਰਦੇ ਹੀ ਕੀ ਹੋ? ਜੋ ਵੀ ਕਰਦੀ ਆ ਉਹ ਮੇਰੀ ਮਾਂ ਹੀ ਕਰਦੀ ਆ। ਥੋੜੀ ਦੇਰ ਬੱਚਿਆਂ ਨੂੰ ਇੱਥੇ ਛੱਡ ਜਾਨੀ ਆ ਤਾਂ ਕੀ ਤੁਸੀਂ ਇਹਨਾਂ ਮਾਸੂਮ ਬੱਚਿਆਂ ਤੇ ਅਤਿਆਚਾਰ ਕਰੋਗੇ? ਨਾ ਸਹੁਰੇ ਘਰ ਕੋਈ ਮੈਨੂੰ ਪੁੱਛਦਾ ਆ। ਜੇ ਸੋਚਿਆ ਕਿ ਮਾਂ ਸਹਾਰਾ ਦੇ ਦੇਵੇਗੀ ਤਾਂ ਮੇਰੇ ਬੱਚਿਆਂ ਦੀ ਕੀ ਹਾਲਤ ਕਰ ਦਿੱਤੀ ਤੁਸੀਂ। ਇਹਨਾਂ ਵਿਚਾਰਿਆਂ ਦੀ ਕੀ ਗਲਤੀ ਆ ਜਿਹੜਾ ਇਹਨਾਂ ਨੂੰ ਇੰਨਾ ਰਵਾ ਦਿੱਤਾ ਤੁਸੀਂ? ਰਮਨ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ ਜੀ, ਮੈਂ ਛੁੱਟੀਆਂ ਦਾ ਜਿਹੜਾ ਪ੍ਰੋਗਰਾਮ ਬਣਾਇਆ ਨਾ ਉਹ ਪੱਕਾ ਆ। ਹੁਣ ਤੁਸੀਂ ਆਪਣੀ ਕੁੜੀ ਨੂੰ ਪੁੱਛ ਲਓ ਕਿ ਉਹ ਕੀ ਚਾਹੁੰਦੀ ਆ। ਹੁਣ ਉਹਦੇ ਸਹੁਰਿਆਂ ਦੇ ਨਿਯਮ ਉਹ ਤਾਂ ਉਹਨੂੰ ਨਿਭਾਉਣੇ ਹੀ ਪੈਣਗੇ ਤੇ ਉਹਦੇ ਅਨੁਸਾਰ ਮੈਂ ਨਹੀਂ ਚੱਲਣ ਵਾਲੀ। ਭੈਣੇ, ਆਪਣੇ ਬੱਚਿਆਂ ਨੂੰ ਖੁਦ ਸੰਭਾਲ। ਮੇਰੇ ਬੱਚੇ ਹੁਣ ਵੱਡੇ ਹੋ ਗਏ ਆ ਤੇ ਮੈਂ ਦੁਬਾਰਾ ਆਪਣੀ ਨੌਕਰੀ ਸ਼ੁਰੂ ਕਰੂੰਗੀ। ਭਾਬੀ, ਹੁਣ ਕੀ ਲੋੜ ਆ ਨੌਕਰੀ ਦੀ? ਕਿਉਂ ਨਹੀਂ? ਹੁਣ ਬੱਚੇ ਵੱਡੇ ਹੋ ਰਹੇ ਆ ਤਾਂ ਉਹਨਾਂ ਦੇ ਖਰਚੇ ਵੱਧ ਰਹੇ ਆ ਤੇ ਮੈਂ ਪੂਰਾ ਦਿਨ ਫ੍ਰੀ ਹੀ ਰਹਿੰਦੀ ਆ। ਹੁਣ ਮੈਂ ਆਪਣਾ ਵਕਤ ਬਰਬਾਦ ਨਹੀਂ ਕਰੂੰਗੀ। ਤੇ ਮੰਮੀ ਜੀ, ਮੇਰੀ ਭਾਬੀ ਦਾ ਫੋਨ ਆਇਆ ਸੀ, ਉਹਦਾ ਘੁੰਮਣ ਦਾ ਪ੍ਰੋਗਰਾਮ ਬਦਲ ਗਿਆ ਆ ਤੇ ਮੈਂ ਕੱਲ ਹੀ ਆਪਣੇ ਪੇਕੇ ਜਾ ਰਹੀ ਆ। ਤੇ ਪੰਦਰਾਂ ਦਿਨ ਭਾਬੀ ਮੇਰੇ ਬੱਚਿਆਂ ਨੂੰ ਕੌਣ ਵੇਖੂਗਾ? ਕਿਉਂ, ਕੀ ਮੈਂ ਵੇਖਦੀ ਆ? ਵੇਖਦੀ ਤਾਂ ਤੇਰੀ ਮਾਂ ਆ, ਉਹੀ ਸਾਰਾ ਕੁਝ ਕਰਦੀ ਆ, ਉਹ ਆਪੇ ਕਰ ਲੂਗੀ। ਵੈਸੇ ਵੀ ਤੈਨੂੰ ਕੰਮ ਚੋਰੀ ਦੀ ਆਦਤ ਆ, ਤਾਂ ਹੁਣ ਛੁੱਟੀਆਂ ਵੀ ਹੋ ਗਈਆਂ ਆ ਤਾਂ ਪੇਕੇ ਰਹਿਣ ਦਾ ਬਹਾਨਾ ਮਿਲ ਗਿਆ ਤੈਨੂੰ। ਮੈਂ ਆਪਣੇ ਪੇਕੇ ਜਾਣ ਦੀ ਤਿਆਰੀ ਕਰਨ ਲੱਗੀ ਆ ਤੇ ਅੱਗੇ ਤੁਸੀਂ ਵੇਖ ਲਿਓ ਤੇ ਆਪਣੀਆਂ ਜ਼ਿੰਮੇਵਾਰੀਆਂ ਸੰਭਾਲਣਾ ਖੁਦ ਸਿੱਖੋ। ਜ਼ਰੂਰੀ ਨਹੀਂ ਕਿ ਮੇਰੇ ਬੱਚੇ ਵੱਡੇ ਹੋ ਗਏ ਆ ਤਾਂ ਹੁਣ ਤੁਹਾਡੇ ਬੱਚਿਆਂ ਨੂੰ ਵੀ ਮੈਂ ਹੀ ਪਾਲਾਂ। ਆਪਣੇ ਬੱਚਿਆਂ ਨੂੰ ਪਾਲਣ ਲਈ ਨਾਲ ਨਾਲ ਮੈਂ ਆਪਣੇ ਘਰ ਨੂੰ ਵੀ ਚੰਗੀ ਤਰ੍ਹਾਂ ਸੰਭਾਲਿਆ ਸੀ। ਤੇਰੇ ਵਾਂਗ ਭੱਜ ਭੱਜ ਕੇ ਪੇਕੇ ਨਹੀਂ ਸੀ ਚਲੀ ਜਾਂਦੀ ਮੈਂ।
ਤੇਰੇ ਕੋਲੋਂ ਆਪਣੇ ਪਰਿਵਾਰ ਦਾ ਕੰਮ ਨਹੀਂ ਹੁੰਦਾ, ਆਪਣੇ ਬੱਚਿਆਂ ਨੂੰ ਸੰਭਾਲਿਆ ਨਹੀਂ ਜਾਂਦਾ, ਤਾਂ ਸੋਚ ਮੈਂ ਤੇਰੇ ਬੱਚਿਆਂ ਨੂੰ ਕਿਉਂ ਸੰਭਾਲਾਂ? ਹੁਣ ਇਸ ਉਮਰ ਵਿੱਚ ਆਪਣੀ ਮਾਂ ਦਾ ਵੀ ਲਿਹਾਜ਼ ਨਹੀਂ ਤੈਨੂੰ। ਇਹ ਕਹਿ ਕੇ ਰਮਨ ਰਸੋਈ ਵਿੱਚ ਚਾਹ ਬਣਾਉਣ ਚਲੀ ਗਈ ਤੇ ਜੋਤੀ ਨੇ ਮਾਂ ਨੂੰ ਕਿਹਾ, ਮੰਮੀ, ਹੁਣ ਮੇਰੇ ਬੱਚਿਆਂ ਦਾ ਕੀ ਹੋਊਗਾ? ਕੀ ਹੋਵੇਗਾ? ਆਪਣੇ ਬੱਚਿਆਂ ਨੂੰ ਆਪ ਸਾਂਭ। ਮੈਂ ਤੇਰੀ ਭਾਬੀ ਨੂੰ ਕੋਸਦੀ ਰਹਿੰਦੀ ਆ, ਜਦ ਕਿ ਉਹ ਤੇਰੇ ਬੱਚਿਆਂ ਦੀ ਖਾਤਰ ਭੋਰਾ ਆਰਾਮ ਵੀ ਨਹੀਂ ਕਰਦੀ। ਤੇ ਪੁੱਤ, ਰਮਨ ਸਹੀ ਕਹਿੰਦੀ ਆ ਕਿ ਤੂੰ ਕੰਮ ਚੋਰ ਆ, ਉਹ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ। ਉਹਨੇ ਆਪਣੇ ਬੱਚਿਆਂ ਦੀ ਖਾਤਰ ਨੌਕਰੀ ਛੱਡ ਦਿੱਤੀ ਸੀ ਨਾ, ਤੇ ਤੂੰ ਆਪਣੇ ਬੱਚੇ ਸਾਡੇ ਹਵਾਲੇ ਕਰਕੇ ਨੌਕਰੀ ਕਰ ਰਹੀ ਆ। ਐਵੇਂ ਤੂੰ ਆਪਣੇ ਪਰਿਵਾਰ ਤੋਂ ਦੂਰ ਹੋ ਜਾਵੇਂਗੀ। ਤੇਰਾ ਸਾਰਾ ਪਰਿਵਾਰ ਬਹੁਤ ਚੰਗਾ ਆ, ਉਹਨਾਂ ਵਰਗਾ ਬਣਨ ਦੀ ਕੋਸ਼ਿਸ਼ ਕਰ, ਨਹੀਂ ਤਾਂ ਉਸ ਘਰ ਵਿੱਚ ਤੇਰੀ ਕੋਈ ਪਰਵਾਹ ਵੀ ਨਹੀਂ ਕਰੂਗਾ, ਤੇਰਾ ਪਤੀ ਵੀ ਨਹੀਂ। ਜਿਹੜੀ ਨੌਕਰੀ ਦੀ ਤੈਨੂੰ ਕੋਈ ਲੋੜ ਹੀ ਨਹੀਂ ਆ, ਤੇ ਕਿਉਂ ਜਿੱਦ ਕਰਕੇ ਨੌਕਰੀ ਕਰ ਰਹੀ ਆ ਤੇ ਆਪਣੇ ਬੱਚਿਆਂ ਨੂੰ ਖੁਦ ਤੋਂ ਤੇ ਆਪਣੇ ਪਰਿਵਾਰ ਤੋਂ ਦੂਰ ਕਰ ਰਹੀ ਆ? ਹੁਣ ਇੱਥੇ ਉਦੋਂ ਹੀ ਆਈਂ ਜਦੋਂ ਬੁਲਾਇਆ ਜਾਵੇ। ਜਿਵੇਂ ਤੇਰੀ ਭਾਬੀ ਨੂੰ ਉਹਦੀ ਭਾਬੀ ਨੇ ਫੋਨ ਕਰਕੇ ਬੁਲਾਇਆ ਆ, ਤਾਂ ਉਹ ਉਦੋਂ ਹੀ ਜਾਂਦੀ ਆ ਜਦੋਂ ਉਹਦੇ ਪੇਕਿਆਂ ਤੋਂ ਕੋਈ ਫੋਨ ਆਉਂਦਾ ਆ। ਹੁਣ ਮੇਰੇ ਤੇ ਤਰਸ ਖਾ। ਇੰਨਾ ਤਾਂ ਮੈਂ ਆਪਣੇ ਪੋਤੇ ਪੋਤੀ ਲਈ ਨਹੀਂ ਕੀਤਾ ਜਿੰਨਾ ਤੇਰੇ ਬੱਚਿਆਂ ਲਈ ਕਰ ਰਹੀ ਆ। ਮੈਂ ਵੀ ਤੇ ਰਮਨ ਵੀ। ਹੁਣ ਮੇਰੇ ਕੋਲੋਂ ਨਹੀਂ ਹੋਵੇਗਾ। ਜੋਤੀ ਉੱਥੇ ਹੀ ਬੈਠ ਗਈ ਤੇ ਸੋਚਣ ਲੱਗੀ ਕਿ ਸੱਚਮੁੱਚ ਮੈਂ ਆਪਣੇ ਸਹੁਰੇ ਪਰਿਵਾਰ ਨਾਲ ਚੰਗਾ ਨਹੀਂ ਕੀਤਾ। ਮਾਂ, ਮੈਂ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ ਤੇ ਹੁਣ ਆਪਣੇ ਪਰਿਵਾਰ ਵਿੱਚ ਆਪਣੀ ਜਗ੍ਹਾ ਬਣਾਉਣ ਦੀ ਪੂਰੀ ਕੋਸ਼ਿਸ਼ ਕਰੂੰਗੀ। ਤੇ ਚਾਹ ਲਿਆਉਂਦੇ ਹੋਏ ਰਮਨ ਨੇ ਸੁਣਿਆ ਤਾਂ ਜੋਤੀ ਨੂੰ ਕਿਹਾ ਕਿ ਅਸੀਂ ਤੇਰੇ ਦੁਸ਼ਮਣ ਨਹੀਂ ਆ, ਤੇਰੇ ਬੱਚਿਆਂ ਨੂੰ ਮੈਂ ਤੇਰੇ ਤੋਂ ਜ਼ਿਆਦਾ ਪਿਆਰ ਕਰਦੀ ਆ ਤੇ ਜਦੋਂ ਵੀ ਮਨ ਕਰੇ ਆਪਣੇ ਸੱਸ ਸਹੁਰੇ ਤੇ ਪਤੀ ਕੋਲੋਂ ਇਜਾਜ਼ਤ ਲੈ ਕੇ ਕਦੀ ਵੀ ਇੱਥੇ ਆ ਸਕਦੀ ਆ। ਇਸ ਘਰ ਦੇ ਦਰਵਾਜ਼ੇ ਹਮੇਸ਼ਾ ਤੇਰੇ ਲਈ ਖੁੱਲੇ ਰਹਿਣਗੇ। ਜੇ ਤੇਰੇ ਘਰ ਤੇਰੀ ਕੋਈ ਕਦਰ ਨਹੀਂ ਤਾਂ ਕਿਤੇ ਵੀ ਨਹੀਂ, ਇੱਥੋਂ ਤੱਕ ਕਿ ਪੇਕੇ ਘਰ ਵੀ ਨਹੀਂ। ਮੈਨੂੰ ਮਾਫ ਕਰ ਦੇ ਭਾਬੀ, ਮੈਂ ਤੁਹਾਡਾ ਦਿਲ ਦੁਖਾਇਆ। ਮੈਂ ਆਪਣੇ ਘਰ ਨੂੰ, ਪਰਿਵਾਰ ਨੂੰ ਆਪਣਾ ਬਣਾਉਣ ਦੀ ਪੂਰੀ ਕੋਸ਼ਿਸ਼ ਕਰੂੰਗੀ। ਸੋ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ।